ਉਹ ਔਖਾ
ਸ਼ੇਅਰ ਜ਼ਰੂਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਦੇਖ ਸਕਦੇ ਹੋ ਤੁਸੀਂ ਲੋਂਗੋਵਾਲ Bakra mandi.
ਇਹਨਾਂ ਦਾ ਵਧੀਆ ਮਈਆਂ ਲੋਕਾਂ ਨੂੰ।
ਕਰ ਦਿਓ ਬਈ ਕਿਰਾਂ ਦੱਬ ਕੇ ਸ਼ੇਅਰ।
ਇਹਦੇ ਨਾਲ
ਇਹ ਮਸਾਜ ਬਣੇਗਾ ਓਏ।
ਬੰਦਾ ਵੀ ਜੁੜਿਓ ਕੋਈ, ਕਰ ਦਿਓ ਬਈ ਕਿਰਾਂ ਦੱਬ ਕੇ। ਖੜਿਆ ਅੱਜ ਆਪਾਂ ਲੋਂਗੋਵਾਲ Bakra mandi ਤੇ, ਦੇਖ ਸਕਦੇ ਹੋ ਤੁਸੀਂ ਬਹੁਤ ਹੀ ਭਾਰੀ ਇਕੱਠ ਦੇ ਵਿੱਚ ਵਪਾਰੀ ਵੀਰ ਪਹੁੰਚੇ ਨੇ ਬਈ ਇੱਥੇ ਅੱਜ। ਦੇਖ ਸਕਦੇ ਹੋ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ। ਕਿਹੜਾ ਉਹ ਦੱਸ ਹੁਣ
ਉਧਰ ਖੜਾ ਬੱਕਰਾ ਮਗਰ
ਆ ਕੁੱਤੀ ਹੈ ਪਹਿਲਾਂ ਕੁੱਤੀ ਦੀ
ਆ ਜਾ। ਇਹਦਾ ਕੀ ਮੁੱਲ ਕਰਦਾ?
ਮੁੱਲ ਦਾ ਫੋਨ ਤੇ ਕਰ ਲਾਂਗੇ।
ਇਹਦੇ ਰੇਟ ਕੀ ਕਰਦਾਗਾ?
ਨਹੀਂ, ਫੋਨ ਤੇ ਕਰ ਲਾਂਗੇ।
ਨੌ ਹਜ਼ਾਰ ਦੀ ਦੇਣ ਲੈਣੀ ਹੈ ਯਾਰ ਬਸ ਗੱਲ
ਨੌ ਹਜ਼ਾਰ ਰੁਪਏ ਮੰਗਦਾ। ਪਿੰਡ ਕਿਹੜਾ ਗਾ? ਭੈਣੀ ਜੱਸਾ।
ਹਾਂ,
ਦੇਖ ਸਕਦੇ ਹੋ ਬਈ ਜਰਮਨ ਹੈਫਰ ਕੁੱਤੀ ਹੈ, ਜੇ ਕਿਸੇ ਨੇ ਲੈਣੀ ਹੋਵੇ ਵੀਰ ਨਾਲ ਗੱਲ ਕਰ। ਮੋਬਾਈਲ ਨੰਬਰ ਬੋਲੀ ਓਏ।
ਅਠਾਨਵੇਂ ਸੱਤ ਸੌ ਬਹੱਤਰ
ਅਠਾਨਵੇਂ ਸੱਤ ਸੌ ਬਹੱਤਰ
ਪੂਛ ਦੇਖ।
ਅਠਾਸੀ ਇੱਕ ਸੌ ਬਾਈ।
ਅਠਾਸੀ ਇੱਕ ਸੌ ਬਾਈ ਆ ਨੰਬਰ ਆ ਬਾਈ ਬਾਈ ਦਾ। ਕਾਲ ਕਰ ਲਓ ਜੇ ਕਿਸੇ ਨੇ ਜਰਮਨ।
ਛੇ ਮਹੀਨੇ ਉਮਰ ਆ ਕਤੂਰੀ ਦੀ।
ਛੇ ਮਹੀਨਿਆਂ ਦੀ ਹੈ ਜੇ ਬਈ, ਦੇਖ ਸਕਦੇ ਹੋ। ਹੋਰ ਦਿਖਾ ਕਿਹੜਾ ਕਹਿੰਦੀ ਹੁਣ ਤੋਂ।
ਉਹ ਸੀ ਖੋਲ ਕੇ ਉਧਰ ਕਰ ਲਓ।
ਆ ਜਾ ਫਿਰ।
ਸਾਨੂੰ ਤਾਂ ਰੇੜੀ ਦੀ ਬੁਲਾਈ ਦਾ।
ਉਹ ਮੈਂ ਜਾਣਾ ਸੰਤ ਹਸਪੀਟਲ ਸਲਾਮ।
ਠੀਕ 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 ਹੈ, ਠੀਕ ਠੀਕ ਹੈ, ਠੀਕ।
ਜੇ ਕੋਈ ਵੀਡੀਓ ਬਣੀ ਇੱਕ ਅੱਧੀ ਭੇਜ ਦੇਗਾ ਫਿਰ, ਵੱਡੀ ਵੀਡੀਓ ਭੇਜ ਦੀ ਭਾਈ।
ਕਿਹੜਾ ਆਂਡਲ ਬੱਕਰਾ ਦਿਖਾ। ਦੇਖੋ ਬਾਈ ਤੁਹਾਨੂੰ ਇੱਕ ਆਂਡਲ ਬੱਕਰਾ ਦਿਖਾਉਣੇ ਆ, ਤੋਰ ਕੇ ਦਿਖਾ ਦੀ ਇੱਧਰ ਪਰਾਂ ਨੂੰ। ਕਰ ਦੋ ਕਰਾਂ ਦੱਬ ਕੇ ਸ਼ੇਅਰ। ਇਹਦਾ ਕੀ ਮੁੱਲ ਕਰਦੇ ਹੋ?
ਸਤਾਈ ਹਜ਼ਾਰ ਰੁਪਇਆ।
ਸਤਾਈ ਹਜ਼ਾਰ ਰੁਪਏ ਮੁੱਲ ਕਰਦੇ ਬਾਈ, ਬਾਕੀ ਮਾੜਾ ਮੋਟਾ ਲੈਣ ਦੇਣ ਕਰ ਲਾਂਗੇ ਬਾਈ। ਪਿੰਡ ਬਾਈਆਂ ਦਾ ਭੈਣੀ ਜੱਸਾ। ਮੋਬਾਈਲ ਨੰਬਰ ਉਹਨੂੰ ਪਤਾ, ਮੋਬਾਈਲ ਨੰਬਰ ਬੋਲਦਾ ਬਾਈ ਮੈਂ ਇੱਕ ਮਿੰਟ।
ਆ ਵੇਚਣਾ ਬਾਈ ਯਾਰ, ਦੋਨੇ ਹੀ ਬੱਕਰੇ ਨੇ।
ਮੋਬਾਈਲ ਨੰਬਰ ਬੋਲੀ ਓਏ।
ਅਠਾਨਵੇਂ ਸੱਤ ਸੌ ਬਹੱਤਰ ਅਠਾਸੀ ਇੱਕ ਸੌ ਬਾਈ।
ਬੱਕਰੇ ਨੇ ਮੈਂ ਤਾਂ ਪੱਟਾ ਗਿਆ, ਨੰਬਰ ਤੇ ਕਾਲ ਕਰ ਲਿਓ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਇੱਧਰ ਵੀਰ ਖੁਰਨੀਆਂ ਵਾਲੇ ਖੜੇ ਨੇ ਬਾਈ, ਦੇਖ ਸਕਦੇ ਹੋ। ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਦੇਖ ਸਕਦੇ ਹੋ ਤੁਸੀਂ ਲੋਂਗੋਵਾਲ Bakra mandi. ਠੀਕ ਆ। ਇੱਕ ਬਾਈ ਤੁਹਾਨੂੰ ਹੋਰ ਦਿਖਾਉਣੇ ਆਂਡਲੂ ਆ, ਆਂਡਲੂ ਬੱਕਰਾ ਦਿਖਾਉਣੇ ਆ ਬਾਈ, ਦੇਖ ਸਕਦੇ ਹੋ ਤੁਸੀਂ। ਕੀ ਮੁੱਲ ਕਰਦਾ ਵੀਰੇ?
ਕੀ ਹੈ?
ਤੀਹ ਹਜ਼ਾਰ।
ਹੂੰ।
ਕਿਹੜਾ ਪਿੰਡ ਆ?
ਲੰਗੋ ਵਾਲੀ ਹੈ।
ਲੋਂਗੋਵਾਲ ਪਿੰਡ ਆ ਬਾਈ। ਬਾਈ ਤੀਹ ਹਜ਼ਾਰ ਮੁੱਲ ਕਰਦਾ। ਕਿੰਨੇ ਟਾਈਮ ਦਾ ਇਹ?
ਚਾਰਾਂ ਦਾ।
ਚਾਰ ਦੰਦ ਬੱਕਰਾ ਵੀ ਦੇਖ ਸਕਦੇ ਹੋ ਤੁਸੀਂ।
ਕੋਈ ਮੋਬਾਈਲ ਨੰਬਰ?
ਬਿਆਸੀ ਅੱਠ ਨੜਿਨਵੇਂ ਪੱਚੀ ਚਾਰ ਵੀਹ।
ਆਹ ਨੰਬਰ ਤੇ ਕਾਲ ਕਰ ਲਓ ਬਈ ਬਾਈ ਨਾਲ ਜੇ ਕਹਿੰਦੇ ਬੱਕਰਾ ਲੈਣਾ। ਲੋਂਗੋਵਾਲ ਖੜਾ, ਦੇਖ ਸਕਦੇ ਹੋ ਤੁਸੀਂ ਬੱਕਰਾ। ਠੀਕ ਆ ਬਾਈ, ਓਕੇ। ਕਰ ਦੋ ਕਿਰਾਂ ਬਾਈ ਦੱਬ ਕੇ ਸ਼ੇਅਰ। ਦੇਖ ਸਕਦੇ ਹੋ ਤੁਸੀਂ ਲੋਂਗੋਵਾਲ ਬੱਕਰਾ ਮੰਡੀ, ਬਹੁਤ ਹੀ ਵਧੀਆ ਵਪਾਰੀ ਵੀਰ ਪਹੁੰਚੇ ਨੇ ਬਾਈ ਅੱਜ ਲੋਂਗੋਵਾਲ ਬੱਕਰਾ ਮੰਡੀ ਤੇ।
ਕਾਲੀ ਨਾ ਕਰੋ, ਅੱਜ ਨਹੀਂ ਕੱਲ ਨੂੰ ਲੈ ਜਾਂਗੇ, ਲੈ ਜਾਂਗੇ।
ਕਰ ਦੋ ਬਾਈ ਕਰਾਂ ਦੱਬ ਕੇ ਸ਼ੇਅਰ। ਹੋਰ ਚਾਚਾ ਕਿਵੇਂ, ਹੈਪੀ ਲੋਹੜੀ?
ਠੀਕ ਹੈ, ਵਧੀਆ।
ਹੋਰ ਠੀਕ ਆ? ਕਿਵੇਂ ਫਿਰ ਲੋਹੜੀ?
ਲੋਹੜੀ ਪੂਰੀ ਵਧੀਆ।
ਓਕੇ ਜਮਾ, ਫੁੱਲ ਰਿਪੋਰਟਾਂ ਓਕੇ ਜਮਾ।
ਤੇਰੇ ਯਾਰ ਦੀਆਂ
ਦੇਖ ਸਕਦੇ ਹੋ ਬਾਈ ਕਾਫੀ ਦਾ ਉਹ ਹੱਥ ਨਹੀਂ ਮਾਰਦਾ, ਇਹਦਾ ਮੂਡ ਹੁੰਦਾ ਇਹਦਾ ਕਦੇ ਨਾ ਕਦੇ।
ਆਪਣੀ ਪੂਰੀ ਮਾਤਾ ਜੀ। ਅੱਜ ਦਾ ਲੋਹੜੀ ਹੈ। ਉਹ ਮੂਡ ਚ ਬੱਚਾ।
ਹਾਂ, ਦੇਖ ਸਕਦੇ ਹੋ ਚਾਚਾ ਸਦੀਕ ਵੀ ਪਹੁੰਚ ਚੁੱਕਿਆ ਲੋਂਗੋਵਾਲ ਬੱਕਰਾ ਮੰਡੀ ਤੇ। ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਚੱਲਦਾ ਚੱਲਦਾ ਲਾਈਵ। ਕਿਹੜੇ ਪਿੰਡ ਤੋਂ ਆਏ ਬੱਚੀ?
ਹੀਰੋ ਖੁਰਦ।
ਹੀਰੋ ਖੁਰਦ ਤੋਂ। ਕੀ ਲੈ ਕੇ ਆਏਗਾ?
ਹਾਂਜੀ। ਬੱਕਰਾ ਜੀ।
ਕੀ ਮੁੱਲ ਕਰਦਾ ਇਹਦਾ?
ਪੰਦਰਾਂ ਹਜ਼ਾਰ।
ਠੀਕ ਆ, ਠੀਕ ਆ। ਨਾਲ ਕੌਣ ਆਇਆ ਤੇਰੇ?
ਪਾਪਾ ਜੀ।
ਠੀਕ ਹੈ, ਠੀਕ ਹੈ। ਕਿੰਨੇ ਦਾ ਦੇ ਦੋਗੇ ਜੇ ਲੈਣਾ ਹੋਵੇ?
ਪੰਦਰਾਂ ਹਜ਼ਾਰ ਦਾ ਜੀ।
ਪੰਦਰਾਂ ਦੀ ਦਵੋਗੇ ਤੇ ਕਰ ਲਓਗੇ ਮਾੜਾ ਮੋਟਾ?
ਪੰਦਰਾਂ ਹਜ਼ਾਰ ਦਾ ਦੇਵਾਂਗੇ ਜੀ।
ਦੱਸਿਆ। ਮੋਬਾਈਲ ਨੰਬਰ ਕੋਈ?
ਮੈਂ ਲਈ ਬਚੀ ਰੋਜ਼
ਹਾਂ ਬੋਲੀ, ਦੱਸ ਮੋਬਾਈਲ ਨੰਬਰ
ਚੁਰਾਨਵੇਂ ਇੱਕ ਸਤੱਤਰ ਅਠੱਤਰ ਨੌ ਸੌ ਪਚਾਨਵੇਂ।
ਇੱਕ ਵਾਰੀ ਹੋਰ ਬੋਲ ਦੇ ਪੁੱਤ।
ਚੁਰਾਨਵੇਂ ਇੱਕ ਸਤੱਤਰ ਅਠੱਤਰ ਨੌ ਸੌ ਪਚਾਨਵੇਂ।
ਆਹ ਨੰਬਰ ਤੇ ਗੱਲ ਕਰ ਲਵੇ। ਦੋ ਬੱਕਰੇ ਲਈ ਬੈਠੇ ਨੇ, ਦੇਖ ਸਕਦੇ ਹੋ ਤੁਸੀਂ।
ਓਏ ਉਰੇ ਆ। ਓਏ।
Arshktv ਭਰ ਲਈ।